ਮੈਂ ਤੁਹਾਡਾ ਆਪਣਾ Khosa pb30 ਤੇ ਅੱਜ ਤੇ ਆਏ ਆਪਾਂ ਜੌਂਡੀਅਰ ਦੀ ਏਜੰਸੀ 'ਚ ਬਾਈ BB tractors, ਤੇ ਬਾਈ ਸ਼ਰਮੇ ਨੂੰ ਫੋਨ ਕੀਤਾ ਸੀ ਆਪਾਂ, ਤੇ ਸ਼ਰਮਾ ਕਹਿੰਦਾ ਬਾਈ ਅੱਜ ਆਪਾਂ ਦੇਣੀ ਆ ਡਿਲੀਵਰੀ, ਤੇ ਮੈਂ ਕਿਹਾ ਚੱਲ ਆਪਾਂ ਨਾਲ ਬਾਈ ਬਣਾਈਏ ਵੀਡੀਓ। ਤੇ ਅੱਜ ਬਾਈ ਕਰ ਰਿਹਾ ਤਰਵੰਜਾ ਦਸ ਜੌਂਡੀਅਰ ਫੋਰ ਬਾਈ ਫੋਰ ਦੀ ਡਿਲੀਵਰੀ। ਲੈ ਵੀ tractor ਦੀ ਲੁੱਕ ਵੇਖੋ ਪਹਿਲਾਂ ਤਾਂ। ਤੇ ਲਓ ਵੀ ਪਹਿਲਾਂ ਤਾਂ ਫਰੰਟ ਤੋਂ ਲੁੱਕ ਵੇਖੋ, ਤੇ ਬਾਈ ਕਰ ਰਿਹਾ ਸੀ ਤਿੰਨਾਂ ਦੀ ਡਿਲੀਵਰੀ। ਤੇ ਤੁਹਾਨੂੰ ਏਜੰਸੀ ਦਿਖਾਈ ਦਿੱਤੀ ਵੀ ਹੈਗੀ ਆ ਵੀ ਆਪਣੀ ਮੁਕਤਸਰ ਦੇ ਵਿੱਚ, ਸ੍ਰੀ ਮੁਕਤਸਰ ਸਾਹਿਬ। ਤੇ ਮਿਲਾਵਾਂਗੇ ਬਾਈ ਸ਼ਰਮੇ ਨਾਲ। ਤੇ ਬਾਈ ਦੂ ਬਾਈ ਕੀ ਨਾਂ ਆਪਣਾ?
ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ ਨਾਲ। ਬਾਈ ਸ਼ਰਮੇ ਕੀ ਹਾਲ ਆ?
ਠੀਕ ਹੈ ਸਰ, ਵਧੀਆ, ਤੁਸੀਂ ਸੁਣਾਓ ਜੀ।
ਬਾਈ ਫਿਰ ਅੱਜ ਡਿਲੀਵਰੀ ਦੇ ਰਹੇ ਆ?
ਹਾਂਜੀ ਸਰ, ਹਾਂਜੀ ਹਾਂਜੀ।
ਤੇ ਬਾਈ ਇਹ ਕਿਹੜਾ ਮਾਡਲ ਆ ਇਹ?
ਇਹ ਆਪਣਾ ਤਰਵੰਜਾ ਦਸ ਮਾਡਲ ਆ ਜੀ, ਸੋਲਾਂ ਨੌ ਦਾ ਅਠਾਈ ਦੇ ਟਾਇਰਾਂ ਵਾਲਾ ਜੀ।
ਅੱਛਾ, ਇਹ ਤਰਵੰਜਾ ਦਸ, ਇਹ ਜਿਹੜਾ ਹੁਣ ਸੀ ਆਰ ਡੀ ਦੇ ਵਿੱਚ ਆਇਆ।
ਹਾਂਜੀ, ਸੀ ਆਰ ਡੀ ਆ ਗਿਆ ਜੀ ਇਹ।
ਇਹ ਵੀ ਮਤਲਬ ਕਿ ਜਿਹੜੇ ਦੂਜੇ ਸਾਰੇ ਬੰਦ ਹੋ ਗਏ ਬਈ ਇਹ?
ਇਹ ਹਾਂਜੀ ਹਾਂਜੀ ਦੂਜੇ ਬੰਦ ਆ ਜੀ। ਇਹ ਜਿਹੜਾ ਹੁਣ ਆਪਣਾ ਸੱਠ ਐਚ ਪੀ tractor ਆਊਗਾ ਜਿਹੜਾ, ਇਹ ਆਪਣਾ ਸੱਠ ਐਚ ਪੀ tractor ਹੈਗਾ ਜੀ ਤੇ ਜੌਂਡੀਅਰ ਤਰਵੰਜਾ ਦਸ ਪੀ ਆਰ ਮਾਡਲ ਆ ਗਿਆ ਜਿਹਦਾ ਤੇਲ ਚ ਕਲੱਚ ਹੈ ਜੀ।
ਅੱਛਾ ਠੀਕ ਆ। ਅੱਛਾ, ਤੇਲ ਦੇ ਵਿੱਚ ਕਲੱਚ ਆ ਬਾਈ।
ਇਹ ਬਾਈ ਯਾਰ ਨੇ ਬੇਲਰ ਲਏ ਵੇ ਇਹਨਾਂ ਨੇ।
ਅੱਛਾ, ਬਾਈ ਹੋਰਾਂ ਲੈ ਰਿਹਾ ਬੇਲਰ ਬਾਈ, ਤੇ ਉਹਦੇ ਉੱਤੇ ਬਾਈ ਲੱਗਣੇ ਇਹ?
ਹਾਂ, ਲੋਡਰ ਤੇ ਲਾਉਣੇ ਵੀਰ।
ਅੱਛਾ, ਲੋਡਰ ਤੇ ਲੱਗਣੇ ਆ ਬਾਈ, ਹਨਾ?
ਹਾਂਜੀ ਹਾਂਜੀ, ਇਹ ਤਿੰਨੇ ਬਾਈ ਯਾਰਾਂ ਚੱਲੇ ਪਿੰਡ ਜੰਮੂਆਂ ਨੇ, ਬਾਈ ਨਿਰਮਲ ਨਿੰਮੇ ਜੀ ਕੇ।
ਠੀਕ ਆ। ਬਾਈ ਨਿਰਮਲ ਕੋਲ ਨਿੰਮੇ ਪਿੰਡ ਜੰਮੂ ਵਾਲੇ ਹੈ ਬਾਈ।
ਹਾਂ, ਪਿੰਡ ਜੰਮੂਆਂ ਨੇ, ਸੀਰੇ ਦੇ, ਸੀਰੇ ਕੋਲੇ ਚੱਲੇ।
ਠੀਕ ਆ ਬਾਈ। ਤੇ ਬਾਈ ਮਾੜਾ ਜਿਹਾ ਦੱਸੋ tractor ਦੀ ਲੁੱਕ ਬਾਰੇ ਕੋਈ ਦਿਓ ਜਾਣਕਾਰੀ ਕੋਈ ਨਾ ਕੋਈ ਜਿਵੇਂ।
ਜਿਹੜੀ ਇਹਦੀ ਐਲ ਈ ਡੀ ਲਾਈਟਾਂ ਵੱਡੇ ਵੀਰੇ, ਹਾਂਜੀ ਲਾਈਟਾਂ ਹੈਗੀਆਂ, ਠੀਕ ਹੈ ਜੀ।
ਅੱਛਾ, ਲਾਈਟਾਂ ਦੇਖੋ ਬਾਈ ਇਹਦੀਆਂ ਹਨਾ।
ਸੋਲਾਂ ਨੌ ਅਠਾਈ ਦੇ ਟਾਇਰਾਂ ਵਾਲਾ ਹੈਗਾ, ਪੀ ਆਰ ਕਲੱਚ ਹੈ ਜੀ।
ਟਾਇਰ ਵੀ ਬਾਈ ਪੋਲੋ ਦੇ ਹਨਾ, ਟਾਇਰ ਵੀ ਬਾਈ ਮੈਂ ਨਾ ਕਿਆ ਬਾਤ ਆ।
ਹਾਂਜੀ ਬਾਈ, ਤੁਸੀਂ ਆਹ ਕਲੱਚ ਤੋਂ ਆਪਾਂ ਨੂੰ ਇਹਦਾ ਲੈਵਲ ਲੱਗਿਆ ਜੀ ਇੱਥੋਂ, ਇਸੇ ਤੋਂ ਹੀ ਕੰਮ ਲੈਣਾ ਸਾਰਾ।
ਅੱਛਾ, ਇਸੇ ਤੋਂ ਲੈਣਾ।
ਹਾਂ, ਇਸੇ ਦੇ ਆਹ ਕਲੱਚ ਨਾਲ ਕੋਈ ਸੰਬੰਧ ਨਹੀਂ ਇਹਦਾ, ਇਸੇ ਨਾਲ ਕੱਪ ਇਸੇ ਦੇ ਅੱਗੇ ਚੱਲਣਾ ਨੇ, ਇਸੇ ਦੇ ਪਿੱਛੇ ਆ ਜਿਹੜਾ ਇਹਦਾ।
ਅੱਛਾ
ਹਾਂ, ਜਿਹੜਾ ਇਹਦਾ ਕਲੱਚ ਆ ਇਹ ਤੇਲ ਦੇ ਵਿੱਚ ਹੈਗਾ ਜੀ।
ਠੀਕ ਆ। ਇਹ ਤੇਲ ਦੇ ਵਿੱਚ ਕਲੱਚ ਆ ਬਾਈ।
ਹਾਂਜੀ ਠੀਕ ਹੈ।
ਇਹ ਗੇਅਰ ਪ੍ਰੋ ਵਾਲਾ ਮਾਡਲ ਹੀ ਆ।
ਹਾਂਜੀ ਹਾਂਜੀ, ਗੇਅਰ ਪ੍ਰੋ ਹੈ।
ਗੇਅਰ ਪ੍ਰੋ। ਲਓ ਵੀ ਮਾੜਾ ਮਗਰੋਂ ਵੀ ਲੁੱਕ ਦਿਖਾ ਦਿੰਨੇ ਆਪਾਂ ਲਿਫਟ ਦੀ। ਤੇ ਬਾਕੀ ਵੀ ਜਿਵੇਂ tractor ਬਾਰੇ ਕੋਈ ਵੀ ਨੌਲੇਜ ਲੈਣੀ ਹੋਵੇ ਬਾਈ ਆਪਣਾ ਸ਼੍ਰੀ ਮੁਕਤਸਰ ਸਾਹਿਬ, ਬਾਕੀ ਕਿਤੋਂ ਵੀ ਫੋਨ ਕਰ ਸਕਦੇ ਹੋ ਬਾਈ ਨੂੰ। ਬਾਈ ਦਾ ਨੰਬਰ ਆਪਾਂ ਸ਼ਰਮੇ ਦਾ ਵਿੱਚ ਬੋਲਾਂਗੇ, ਤੇ ਬਾਈ ਨੂੰ ਜਦੋਂ ਮਰਜ਼ੀ ਕਾਲ ਕਰੋ। ਜੇ ਕੋਈ tractor ਲੈਣਾ ਵੀ ਹੋਵੇ ਕੁਛ ਵੀ ਬਾਈ ਆਂਦਾ ਜਦੋਂ ਮਰਜ਼ੀ ਕਾਲ ਕਰਿਓ ਬਾਈ ਦੀ। ਮਤਲਬ ਇਹ ਨਹੀਂ ਆ ਬਾਈ ਆਂਦਾ ਵੀ ਆਪਾਂ ਨਾ ਦੇਵਾਂਗੇ ਗੱਲਬਾਤ ਜਾਣ, ਹਾਜ਼ਰ ਖੜੇ ਆ ਬਾਈ ਆਂਦਾ ਆਪਾਂ ਨਾਲ ਆ ਜਦੋਂ ਮਰਜ਼ੀ ਵੀ।
ਹਾਜ਼ਰ ਖੜੇ ਆ ਜੀ ਤੁਹਾਡੇ ਵਾਸਤੇ। ਹਾਂਜੀ,
ਤੇ ਬਾਈ ਦਾ ਨੰਬਰ ਇੱਕ ਵਾਰੀ ਬਾਈ ਨੰਬਰ ਵਿੱਚ ਜ਼ਰੂਰ ਬੋਲੋ ਆਪਣਾ।
ਅਠਾਨਵੇਂ ਅੱਠ ਤਿਰਾਸੀ ਜੀ ਡਬਲ ਜ਼ੀਰੋ ਅੱਠ ਸੌ ਪਚਵੰਜਾ ਜੀ।
ਅਠਾਨਵੇਂ ਅੱਠ ਤਿਰਾਸੀ ਡਬਲ ਜ਼ੀਰੋ ਅੱਠ ਸੌ ਚੁਰੰਜਾ।
ਆਹ ਆਪਣਾ ਬਾਈ ਡੈਮੋਸਟ੍ਰੇਟਰ ਦਾ ਮੁੰਡਾ ਪਿੰਡ ਭਗਤਸਰ।
ਅੱਛਾ, ਇਹ ਬਾਈ ਡੈਮੋ ਤੇ ਜਾਂਦਾ ਬਾਈ?
ਹਾਂਜੀ, ਇਹ ਡੈਮੋ ਦਿੰਦਾ ਜੀ। ਜੇ ਕਿਸੇ ਚੀਜ਼ ਦੀ ਕੋਈ ਲੋੜ ਹੋਵੇ ਜਾਂ ਕੋਈ ਡੈਮੋ ਲੈਣੀ ਹੋਵੇ ਜਾਂ ਕੋਈ ਕਿਸੇ ਨੂੰ ਹਾਜ਼ਰ ਖੜਾ ਇਹ ਮੁੰਡਾ ਆਪਣਾ ਹੈ।
ਠੀਕ ਹੈ, ਠੀਕ ਆ ਬਾਈ। ਲੈ ਵੀ ਬਾਈ ਆਂਦਾ ਵੀ ਇਹ ਡੈਮੋਸਟ੍ਰੇਟ ਬਾਈ ਦਾ ਲਵਪ੍ਰੀਤ ਬਾਈ ਨੂੰ ਜਦੋਂ ਮਰਜ਼ੀ ਵੀ ਇਹਨੂੰ ਪੁੱਛ ਸਕਦੇ ਆ ਬਾਈ, ਇਹਦਾ ਵੀ ਨੰਬਰ ਆਪਾਂ ਵਿੱਚ ਪਾ ਦਾਂਗੇ, ਵੀ ਮੈਂਸ਼ਨ ਕਰ ਦਾਂਗੇ ਹਨਾ। ਤੇ ਬਾਕੀ ਵੀ ਆਪਾਂ ਮਗਰੋਂ ਲੈਫਟ ਦੀ ਦਿਖਾਉਣੀ ਤੁਹਾਨੂੰ।
ਤਿੰਨ tractor ਦੇਣੇ ਆਪਾਂ, ਤਿੰਨੇ ਡਿਲੀਵਰ ਕਰਨੇ।
ਅੱਛਾ, ਤਿੰਨੇ ਅੱਜ ਬਾਈ ਨੇ ਡਿਲੀਵਰੀ ਲੈ ਜਾਣੇ ਉਹਨਾਂ ਨੇ ਬਾਈਆਂ
ਹਾਂਜੀ
ਹਾਂਜੀ ਹਾਂਜੀ, ਡਿਲੀਵਰੀ
ਨੇ।
ਹਾਂਜੀ, ਲੈ ਕੇ ਚੱਲੇ ਆ ਜੀ ਬਸ ਹੁਣ।
ਕਰਨ ਲੱਗੇ।
ਅੱਛਾ, ਲੈ ਕੇ ਚੱਲੇ ਤਿੰਨੇ tractor.
ਬਸ ਇਹ ਤਿਆਰੀ ਹੈ ਜੀ ਸਾਰਾ, ਬਸ ਹੁਣ।
ਠੀਕ ਆ, ਵੀ ਤਿਆਰ ਕਰਕੇ ਵੀ ਠੱਲ ਛੱਡੇ ਵੀ ਆ ਜਾਓ ਤੇ ਲੈ ਜਾਓ।
ਹਾਂਜੀ ਹਾਂਜੀ,
ਸਹੀ ਗੱਲ ਆ ਬਈ। ਮੈਂ ਨਾ ਵੀ ਕਿਆ ਬਾਤ ਆ, ਬਾਈ ਕਹਿੰਦਾ ਜਿਵੇਂ ਜੌਂਡੀਅਰ ਤਰਵੰਜਾ ਦਸ ਆ ਵੀ। ਵੇਖੋ, ਪਹਿਲੀ ਗੱਲ ਤਾਂ ਲੁੱਕ ਵੇਖੋ ਵੀ ਲੁੱਕ ਹੀ ਕਿਆ ਬਾਤ ਹੀ ਆ ਬਈ, ਹਨਾ? ਤੇ ਬਾਕੀ ਆਪਾਂ ਡਿਲੀਵਰੀ ਦੀ ਮੂਵਮੈਂਟ ਵੀ ਦਿਖਾਵਾਂਗੇ। ਇਹ ਟੌਪ ਵਾਲੇ ਮਾਡਲ ਆ, ਹਨਾ ਬਈ?
ਹਾਂਜੀ ਸਰ, ਟੌਪ ਟੌਪ ਪੂਰੇ ਟੌਪ ਮਾਡਲ ਹੈ ਜੀ।
ਟੌਪ ਮਾਡਲ ਆ ਬਾਈ, ਵੇਖੋ। ਠੀਕ ਆ ਵੀ। ਬਾਕੀ ਬਈ ਕਿਸੇ ਦਿਨ ਜਿੱਦੇ ਬਾਈਆਂ ਕੋਲ ਗਏ, ਆਪਾਂ ਚੱਲਦੇ ਵੀ ਦਿਖਾਵਾਂਗੇ, ਫੁੱਲ ਰਿਵਿਊ ਕਰ ਦਾਂਗੇ ਇਹਦਾ। ਤੇ ਬਾਕੀ ਕਸਟਮਰ ਦਾ ਵੀ ਖੁਸ਼ ਹੁੰਦਾ ਤਾਂ ਹੀ ਤਿੰਨ ਲੈਂਦਾ, ਹਨਾ?
ਹਾਂਜੀ ਹਾਂਜੀ, ਬਹੁਤ ਵਧੀਆ ਕੁਆਲਿਟੀ ਹੈ ਜੀ, ਲੋਕਾਂ ਨੂੰ ਬਹੁਤ ਪਸੰਦ ਆਈ ਹੈ tractor.
ਸਹੀ ਗੱਲ ਆ ਨਾ ਬਾਈ ਜੀ? ਸਹੀ ਗੱਲ ਆ ਵੀ ਤਾਂ ਹੀ ਤਿੰਨ, ਇੱਕ ਗੱਲ ਆ।
ਨਵੇਂ ਫੀਚਰ ਬਹੁਤ ਵਧੀਆ ਆ ਗਏ tractor ਦੇ ਵਿੱਚ।
ਬਾਕੀ ਵੀ ਜਿਵੇਂ ਜਿਵੇਂ ਟਾਈਮ ਬਦਲਦਾ, ਨਵੀਆਂ ਨਵੀਆਂ ਚੀਜ਼ਾਂ ਹੀ ਚੱਲਦੀਆਂ ਭਰਾਵਾ।
ਨਵੀਆਂ ਚੀਜ਼ਾਂ ਹੀ।
ਅੱਜ ਕੱਲ੍ਹ ਕਾਰਾਂ 'ਚ ਵੇਖ ਲਓ, ਕਿਸੇ 'ਚ ਵੇਖ ਲਓ, ਨਵੇਂ ਇੰਜਨ ਆ ਰਹੇ ਆ। ਤੇ ਬਾਕੀ ਬਈ ਵੀਡੀਓ ਨੂੰ ਦਿਖਾਵਾਂਗੇ ਆਪਾਂ ਅਗਲੀ।
ਲਿਆ ਨਾਲੇ ਆਪਾਂ ਉਹ ਚਾਬੀ ਲਿਆ, ਦੂਜਾ ਸਮਾਨ ਰੱਖ ਕੇ ਜੀ ਵਿੱਚ।
ਲੈ ਵੀ ਬਾਈ ਨੇ ਵੰਡਤੀ ਬਰਫੀ। ਬਾਈ ਹੋਈ ਇੱਧਰ ਨੂੰ ਦਿਖਾਈ ਮਾੜਾ ਜਿਹਾ ਆਪਣਾ ਮੂੰਹ। ਲੈ ਵੀ ਬਾਈ ਨੂੰ ਬਹੁਤ ਬਹੁਤ ਵਧਾਈਆਂ ਤੇ ਬਾਈਆਂ ਦਾ ਕੰਮ ਚੱਲੇ ਆ ਸਿਰਾ। ਤੇ ਇਹ ਬਾਈ ਜੰਮੂ ਆਣੇ ਤੋਂ। ਲੈ ਵੀ ਡਿਲੀਵਰੀ ਤਿਆਰ।
ਘਰੇ ਆਇਆ ਸੀ, ਮੈਂ ਕਿਹਾ ਚੱਲ ਦਿਹਾੜੀ ਲਗਾ ਲਓ ਚਾਰ ਸੌ ਦੇ
ਗੁਰਕੇ ਖੋਰ ਲੈਂਦੇ।
ਖਾਣੇ ਨਾਲ ਬੀਅਰ ਤਾਂ ਪੀਤੀ, ਉਹਨੂੰ ਕੋਈ ਪੈਸੇ ਨਹੀਂ ਲਾਉਂਦਾ। ਫੋਟੋਆਂ ਖਿੱਚਣੇ ਕਿ ਵੀਡੀਓ ਬਣਾਉਣੀ ਹੈ ਜੀ?
ਲੈ ਵੀ ਡਿਲੀਵਰੀ ਟਾਈਮ ਤੇ ਬਾਈ ਚੱਲਿਆ ਨਾਲ।
ਲੜਾਈ ਕਰ ਲਿਓ ਤੇ ਜਾਂ ਉਧਰ ਖੇਡੇ ਖੜਾ ਭਾਈ ਇੱਧਰੋਂ ਖੋਤੇ।
ਲੈ ਬਾਈ, ਪੂਰਾ ਖੁਸ਼ ਬਾਈ, ਵਧਾਈਆਂ ਬਾਈ ਤੈਨੂੰ।
ਲੈ ਵੀ ਇਹ ਚੱਲੇ ਬਾਈ ਪਿੰਡ ਜੰਮੂ ਨੇ। ਲਓ ਵੀ।
ਹਾਂਜੀ, ਆ ਗਏ। ਹਾਂਜੀ, ਆ ਗਏ।
ਵਧਾਈਆਂ ਬਾਈ ਤੁਹਾਨੂੰ, ਵਧਾਈਆਂ ਬਾਈ ਤੁਹਾਨੂੰ।
ਉੱਥੇ ਅੱਗੇ ਖੜ ਕੇ, ਇੱਥੇ ਇੱਥੇ ਖੜ ਕੇ ਬਣਾ ਕੇ ਦੇ ਕੇ ਕਰਕੇ ਇੱਥੇ ਕਰਕੇ ਨਾ ਸਾਰਾ ਆਪਣਾ ਬੋਰਡ ਦੇ ਮਾੜਾ ਜਾ ਸਲੋ ਚੱਲੀ ਵੱਡੇ ਭਾਈ, ਸਲੋ। ਆ ਇਧਰੋਂ ਸਾਰੇ ਉਧਰ ਖੜ ਕੇ ਟੇਢੀ ਕਰਕੇ ਸਾਰੇ ਬਣਾਈ, ਸਾਰੇ ਬੰਦੇ ਖੜੇ ਆ ਜਾਣ।
ਲੈ ਵੀ ਬਾਈ ਲੱਗਿਆ ਤੋਰਨਾ ਤੇ। ਵਧਾਈਆਂ ਬਾਈ ਨੂੰ। ਬੀਬੀ। ਠੀਕ ਆ ਸ਼ਰਮੇ ਬਾਈ।
ਚਲੋ ਮੁਬਾਰਕਾਂ।
ਤਿੰਨ ਕਰਤੇ ਡਿਲੀਵਰ ਅੱਜ ਹੈ।
ਹਾਂਜੀ ਸਰ, ਹਾਂਜੀ।
ਅਗਲਾ ਜਿੱਦੇ ਏਸੀ ਵਾਲਾ ਹੋਇਆ ਤੇ ਦੱਸਿਓ ਜੀ ਆਪਾਂ ਨੂੰ।
ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਬਾਈ।
ਬਾਈ ਲਵਦੀਪ ਤੇ ਬਾਈ ਆਪਣਾ ਬਾਈ ਰਾਜਾ ਜੀ।
ਬਾਈ ਰਾਜਾ ਜੀ।
ਠੀਕ ਆ ਬਾਈ, ਕੋਈ ਵੀ ਬਾਕੀ ਲੈਣਾ ਨੰਬਰ।